ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਨਾਲ ਅੱਜ ਬਹੁਤ ਜ਼ਰੂਰੀ ਗੱਲਬਾਤ ਕਰਨੀ ਹੈ। ਜਿਵੇਂ ਕਿ ਹੁਣ ਥੋੜ੍ਹੇ ਦਿਨ ਪਹਿਲਾਂ ਖਬਰ ਚੱਲੀ ਕਿ ਮੇਰਠ ਦੇ ਵਿੱਚ ਘਰ ਵਾਲੀ ਨੇ ਆਪਣੇ ਘਰ ਵਾਲੇ ਦੇ 15 ਟੁਕੜੇ ਕਰਤੇ, ਵੱਢ ਕੇ ਉਹਨੂੰ ਡਰੰਮ ਦੇ ਵਿੱਚ ਪਾ ਤਾ ਆਪਦੇ ਆਸ਼ਕ ਦੇ ਨਾਲ ਰਲ ਕੇ। ਹੁਣ ਤੁਸੀਂ ਇਹ ਦੇਖੋ ਵੀ ਜਿਹੜਾ ਉਹਨੇ ਆਪਦਾ ਘਰ ਵਾਲਾ ਮਾਰਿਆ, ਉਹ ਕਿੱਡਾ ਸੋਹਣਾ ਸੁਨੱਖਾ ਮੁੰਡਾ ਸੀ, ਘੱਟੋ ਘੱਟ ਲੱਖ 1.5 ਲੱਖ ਉਸ ਬੰਦੇ ਦੀ ਤਨਖਾਹ ਸੀਗੀ। ਤੇ ਜਿਹੜਾ ਉਹਦਾ ਆਸ਼ਕ ਆ, ਲਗਭਗ ਉਹ ਖਬਰਾਂ 'ਚ ਸਾਰਿਆਂ ਨੇ ਦੇਖਿਆ ਹੋਊਗਾ, ਜਮਾਂ ਦੁੱਕੀ ਦਾ ਬੰਦਾ ਨਹੀਂ ਉਹ, ਜਮਾਂ ਦੁੱਕੀ ਦਾ ਬੰਦਾ ਨਹੀਂ, ਧੇਲੇ ਦਾ ਬੰਦਾ ਨਹੀਂ ਹੈਗਾ ਉਹ, ਜਿਹਨੂੰ ਆਪਾਂ ਉਹ ਛਪਰੀ ਜਿਹਾ ਕਹਿੰਦੇ ਨੇ, ਛਪਰੀ ਗੈਂਗ ਦਾ ਬੰਦਾ ਉਹ। ਘਰ ਵਾਲਾ ਸੋਹਣਾ ਸੁਨੱਖਾ, ਘਰ ਵਾਲੇ ਨਾਲ ਲਵ ਮੈਰਿਜ ਕਰਵਾਈ, ਲੱਖ 1.5 ਲੱਖ ਤਨਖਾਹ, ਠੀਕ ਆ, ਘਰ ਵਾਲੇ ਦੇ ਸਿਰੋਂ ਐਸ਼ ਕਰਦੀ, ਚੰਗਾ ਖਾਂਦੀ ਪੀਂਦੀ, ਤੇ ਦਿਲ ਕਿਹਦੇ ਤੇ ਆ ਗਿਆ? ਜਮਾਂ ਦੁੱਕੀ ਦੇ ਬੰਦੇ ਤੇ, ਜਿਹਦੀ ਕੋਈ ਇੱਜ਼ਤ ਨਹੀਂ, ਜਿਹੜਾ ਸਿਰੇ ਦਾ ਨਸ਼ੇੜੀ ਆ, ਜਿਹੜਾ ਸਿਰੇ ਦਾ ਮਲੰਗ ਆ। ਇਹ ਘਟਨਾ ਬੇਸ਼ੱਕ ਮੇਰਠ ਦੇ ਵਿੱਚ ਹੋਈ ਆ, ਪਰ ਸੋਚਣ ਵਾਲੀ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਵੀ ਇਹ ਕੰਮ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ। ਮੈਨੂੰ ਮਾਫ ਕਰਿਓ ਕਿ ਮੈਂ ਇਹੋ ਜਿਹੀ ਗੱਲਬਾਤ ਸਾਂਝੀ ਕਰ ਰਿਹਾ, ਪਰ ਇਹ ਇੱਕ ਕੌੜਾ ਸੱਚ ਆ ਕਿ ਵਿਆਹੀਆਂ ਵਰੀਆਂ ਔਰਤਾਂ ਬਹੁਤ ਚੰਗੇ ਮੁੰਡਿਆਂ ਦੇ ਨਾਲ ਵਿਆਹੀਆਂ ਹੋਈਆਂ ਨੇ, ਸੋਹਣੇ ਸੁਨੱਖੇ ਮੁੰਡਿਆਂ ਦੇ ਨਾਲ ਵਿਆਹੀਆਂ ਹੋਈਆਂ ਨੇ, ਠੀਕ ਆ। ਘਰੋਂ ਪੂਰੇ ਮੁੰਡੇ ਸਰਦੇ ਵਰਦੇ ਆ, ਚੰਗੀਆਂ 20-20 ਲੱਖ ਦੀਆਂ ਗੱਡੀਆਂ ਨੇ ਉਹਨਾਂ ਦੇ ਥੱਲੇ, ਚੰਗਾ ਲੀੜਾ ਕੱਪੜਾ ਪਾਉਣ ਨੂੰ ਮਿਲਦਾ ਘਰ ਵਾਲੀਆਂ ਨੂੰ, ਚੰਗੀ ਆਉਣ ਜਾਣ ਨੂੰ ਗੱਡੀ ਆ, ਘਰੇ ਏਸੀ ਲੱਗੇ ਆ। ਕਹਿਣ ਦਾ ਮਤਲਬ ਕਿ A ਤੋਂ ਲੈ ਕੇ Z ਤੱਕ ਸਾਰੀਆਂ ਸਹੂਲਤਾਂ ਉਹਨਾਂ ਨੂੰ ਮਿਲਦੀਆਂ ਨੇ। ਪਰ ਫਿਰ ਵੀ ਕੁਝ ਕੁ ਔਰਤਾਂ ਇਹੋ ਜਿਹੀਆਂ ਨੇ ਜਿਹੜੀਆਂ ਬਾਹਰ ਕਿਸੇ ਨਾ ਕਿਸੇ ਨਾਲ ਗੱਲਬਾਤ ਕਰਨਗੀਆਂ, ਬਾਹਰ ਦੇ ਕਿਸੇ ਮੁੰਡੇ ਨਾਲ ਸੈਟਿੰਗ ਕਰਨਗੀਆਂ, ਉਹਨਾਂ ਨੂੰ ਮਿਲਣਗੀਆਂ, ਉਹਨਾਂ ਕੋਲੇ ਜਾਣਗੀਆਂ, ਆਉਣਗੀਆਂ। ਆਪਦੀ ਇੱਜ਼ਤ ਤਾਂ ਮਿੱਟੀ 'ਚ ਰੋਲਦੀਆਂ ਰੋਲਦੀਆਂ ਨੇ, ਸਹੁਰੇ ਦੀ ਪੱਗ ਵੀ ਮਿੱਟੀ 'ਚ ਰੋਲ ਦਿੰਦੀਆਂ ਨੇ, ਘਰ ਵਾਲੇ ਦੀ ਪੱਗ ਵੀ ਮਿੱਟੀ 'ਚ ਰੋਲ ਦਿੰਦੀਆਂ ਨੇ। ਉਹਨਾਂ ਔਰਤਾਂ ਨੇ ਇਹ ਨਹੀਂ ਦੇਖਣਾ ਵੀ ਸਾਡਾ ਸਟੇਟਸ ਕੀ ਆ, ਜਾਂ ਮੇਰੇ ਸਹੁਰੇ ਪਰਿਵਾਰ ਦਾ ਸਟੇਟਸ ਕੀ ਆ, ਜਾਂ ਮੈਂ ਜਿਹੜੇ ਬੰਦੇ ਨਾਲ ਵਿਆਹੀ ਆ ਉਸ ਬੰਦੇ ਦਾ ਸਟੇਟਸ ਕੀ ਆ, ਉਹਨੂੰ ਲੋਕ ਸਲਾਮਾਂ ਕਰਦੇ ਨੇ, ਠੀਕ ਆ, ਉਹ ਘਰੋਂ ਕਿੱਡਾ ਰੱਜਿਆ ਪੁੱਜਿਆ ਬੰਦਾ, ਬਿਲਕੁਲ ਨਹੀਂ ਦੇਖਣਾ। ਜਿਹੜਾ ਪਿੰਡ ਦਾ ਜਮਾਂ ਦੁੱਕੀ ਦਾ ਬੰਦਾ ਹੋਊ, ਜਿਹਦੀ ਪਿੰਡ 'ਚ ਇੱਜ਼ਤ ਕੁੱਤੇ ਜਿੰਨੀ ਨਾ ਹੋਊ, ਉਹਦੇ ਨਾਲ ਗੱਲਬਾਤ ਕਰੀ ਜਾਣਗੀਆਂ, ਉਹਦੇ ਨਾਲ ਖੇਹ ਮਿੱਟੀ ਖਾਈ ਜਾਣਗੀਆਂ, ਉਹਦੇ ਨਾਲ ਆਪਦੀ ਇੱਜ਼ਤ ਮਿੱਟੀ 'ਚ ਮਿਲਾਈ ਜਾਣਗੀਆਂ। ਤੇ ਇਹ ਗੱਲ ਕੱਲੀ ਮੈਂ ਨਹੀਂ ਦੇਖੀ ਹੋਈ ਪਿੰਡ ਦੇ ਵਿੱਚ, ਤੁਸੀਂ ਵੀ ਆਪਦੇ ਪਿੰਡ ਦੇ ਵਿੱਚ ਜਾਂ ਆਂਢ ਗੁਆਂਢ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਦੇਖੀ ਹੋਊਗੀ ਕਿ ਕੋਈ ਔਰਤ ਬਹੁਤ ਚੰਗੇ ਘਰ ਦੇ ਵਿੱਚ ਵਿਆਹੀ ਹੁੰਦੀ ਆ, ਘਰ ਵਾਲਾ ਬਹੁਤ ਚੰਗੀ ਤਨਖਾਹ ਲੈਂਦਾ ਹੁੰਦਾ ਜਾਂ ਜ਼ਮੀਨ ਜਾਇਦਾਦ ਖੁੱਲ੍ਹੀ ਹੁੰਦੀ ਆ, ਘਰੇ ਵਧੀਆ ਗੱਡੀਆਂ ਖੜ੍ਹੀਆਂ ਨੇ 20-20 ਲੱਖ ਦੀਆਂ, ਤੇ ਉਹਨਾਂ ਦੀ ਗੱਲਬਾਤ ਕਿਹਨਾਂ ਨਾਲ ਹੋਊਗੀ? ਜਮਾਂ ਦੁੱਕੀ ਦੇ ਬੰਦਿਆਂ ਨਾਲ, ਜਿਨ੍ਹਾਂ ਦੀ ਪਿੰਡ 'ਚ ਇੱਜ਼ਤ ਕੁੱਤੇ ਜਿੰਨੀ ਨਹੀਂ ਹੈਗੀ। ਪਰ ਜਿਹੜੀਆਂ ਕੁਝ ਕੁ ਔਰਤਾਂ ਇਹ ਕੰਮ ਸਮਾਜ ਦੇ ਵਿੱਚ ਕਰਦੀਆਂ ਨੇ ਕਿ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਦੀਆਂ ਨੇ, ਗਲਤ ਕਰਦੀਆਂ ਨੇ, ਘਰ ਵਾਲੇ ਦੀ ਪੱਗ ਰੋਲਦੀਆਂ ਨੇ, ਸਹੁਰੇ ਪਰਿਵਾਰ ਦੀ ਪੱਗ ਰੋਲਦੀਆਂ ਨੇ, ਆਪਦੀ ਇੱਜ਼ਤ ਮਿੱਟੀ ਕਰਦੀਆਂ ਨੇ, ਉਹ ਦਿਮਾਗ ਦੇ ਵਿੱਚੋਂ ਇਹ ਵਹਿਮ ਕੱਢ ਦਿਓ ਕਿ ਖੌਰੇ ਤੁਹਾਨੂੰ ਬਾਹਰਲਾ ਬੰਦਾ ਹੱਦੋਂ ਜ਼ਿਆਦਾ ਪਿਆਰ ਕਰਦਾ ਜਾਂ ਕੋਈ ਬਾਹਰਲਾ ਬੰਦਾ ਤੁਹਾਡੀ ਹੱਦੋਂ ਬਾਹਲੀ ਇੱਜ਼ਤ ਕਰਦਾ। ਇਹ ਦਿਮਾਗ ਦੇ ਵਿੱਚੋਂ ਵਹਿਮ ਕੱਢ ਕੇ ਸੁੱਟ ਦਿਓ। ਜਿੱਥੇ ਤੁਹਾਡੇ ਨਾਲ ਤੁਹਾਡੇ ਘਰ ਵਾਲੇ ਨੇ ਆ ਕੇ ਖੜ੍ਹ ਜਾਣਾ, ਉੱਥੇ ਤੁਹਾਡੇ ਨਾਲ ਬਾਹਰ ਦਾ ਬੰਦਾ ਕਦੇ ਵੀ ਨਹੀਂ ਖੜ੍ਹ ਸਕਦਾ। ਜਿਹੜੇ ਇਹ ਦੁੱਕੀ ਤਿੱਕੀ ਵਾਲੇ ਤੁਹਾਡੇ ਆਸ਼ਕ ਬਣੇ ਹੁੰਦੇ ਆ, ਇਹਨਾਂ ਨੂੰ ਮਤਲਬ ਹੁੰਦਾ ਸਿਰਫ ਤੁਹਾਡੇ ਜਿਸਮ ਤੱਕ, ਠੀਕ ਆ? ਤੁਹਾਡਾ ਜਿਸਮ ਨੋਚਣ ਦੇ ਲਈ ਇਹ ਇੱਲਾਂ ਵਾਂਗੂ ਤੁਹਾਨੂੰ ਉਡੀਕਦੇ ਹੁੰਦੇ ਆ ਵੀ ਕਦੋਂ ਸਾਡੇ ਜਾਲ 'ਚ ਫਸਣ, ਕਦੋਂ ਇਹਨਾਂ ਦਾ ਜਿਸਮ ਅਸੀਂ ਨੋਚੀਏ, ਕਦੋਂ ਇਹਨਾਂ ਦੀ ਇੱਜ਼ਤ ਨਾਲ ਖੇਡੀਏ। ਉਹੋ ਹੀ ਬੰਦੇ ਮੁੜ ਕੇ ਤੁਹਾਡੀ ਇੱਜ਼ਤ ਦੇ ਨਾਲ ਖੇਡ ਕੇ ਮਹਿਫਲਾਂ 'ਚ ਬਹਿ ਬਹਿ ਕੇ ਤੁਹਾਡੇ ਨਾਂ ਤੇ ਤਾੜੀਆਂ ਮਾਰਦੇ ਨੇ ਕਿ ਫਲਾਣੇ ਦੀ ਨੂੰਹ ਨਾਲ ਅਸੀਂ ਆਹ ਕੁਛ ਕੀਤਾ, ਫਲਾਣੇ ਦੀ ਘਰਵਾਲੀ ਨਾਲ ਅਸੀਂ ਆਹ ਕੁਛ ਕੀਤਾ। ਬਹੁਤ ਸਾਰੇ ਬੰਦੇ ਆਤਮ ਹੱਤਿਆ ਕਰ ਗਏ ਇਹਨਾਂ ਗੱਲਾਂ ਤੋਂ ਦੁਖੀ ਹੋ ਕੇ ਕਿ ਘਰਵਾਲੀ ਨੇ ਪੱਗ ਮਿੱਟੀ 'ਚ ਰੋਲਤੀ। ਤੇ ਹੁਣ ਵੀ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਕਿੰਨੀਆਂ ਖਬਰਾਂ ਤੁਸੀਂ ਦਿਨ ਦੇ ਵਿੱਚ ਦੇਖਦੇ ਹੋਵੋਗੇ ਕਿ ਵਿਆਹੀ ਵਰੀ ਕੁੜੀ ਇਸ਼ਕ 'ਚ ਇੰਨੀ ਕੁ ਅੰਨ੍ਹੀ ਹੋ ਗਈ ਕਿ ਆਪਦਾ ਘਰ ਵਾਲਾ ਮਾਰਤਾ ਜਾਂ ਆਪਦੇ ਬੱਚੇ ਮਾਰਤੇ। ਮੈਂ ਨਹੀਂ ਕਹਿੰਦਾ ਕਿ ਬੰਦੇ ਦੁੱਧ ਧੋਤੇ ਆ, ਪਰ ਜੇ ਇੱਕ ਮਹੀਨੇ ਦੇ ਵਿੱਚ 500 ਘਟਨਾ ਹੁੰਦੀ ਆ ਪੰਜਾਬ ਦੇ ਵਿੱਚ, ਤੇ 500 ਦੇ ਵਿੱਚੋਂ 400 ਘਟਨਾ ਤੁਹਾਨੂੰ ਇਹੋ ਜਿਹੀ ਵੇਖਣ ਨੂੰ ਮਿਲੂਗੀ ਕਿ ਜਿਹਦੇ ਵਿੱਚ ਔਰਤਾਂ ਹੀ ਗਲਤ ਸਟੈਪ ਚੱਕਦੀਆਂ ਨੇ। ਸਿਰਫ 100 ਘਟਨਾ ਦੇ ਵਿੱਚ ਮੁੰਡਾ ਗਲਤ ਹੋਊਗਾ। ਜ਼ਿਆਦਾਤਰ ਮੁੰਡੇ ਕਿੱਥੇ ਗਲਤ ਹੋਣਗੇ? ਕਿ ਇਹ ਨਸ਼ਾ ਪੱਤਾ ਕਰਦਾ, ਇਹ ਚਿੱਟਾ ਲਾਉਂਦਾ ਜਾਂ ਫਲਾਣਾ ਲਾਉਂਦਾ। ਪਰ ਕੁੜੀਆਂ ਕਿੱਥੇ ਤੁਹਾਨੂੰ ਗਲਤ ਮਿਲਣਗੀਆਂ? ਕਿ ਵਿਆਹ ਤੋਂ ਬਾਅਦ ਵੀ ਕਿਸੇ ਬਾਹਰ ਦੇ ਬੰਦੇ ਨਾਲ ਗੱਲ ਆ, ਜਵਾਕ ਜੱਲਾ ਹੋਣ ਦੇ ਬਾਵਜੂਦ ਵੀ ਕਿਸੇ ਬਾਹਰ ਦੇ ਬੰਦੇ ਨਾਲ ਗੱਲ ਆ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਜਦੋਂ ਦਾ ਆਹ ਮੋਬਾਈਲ ਆ ਗਿਆ ਨਾ, ਇਹਨੇ ਲੋਕਾਂ ਦੀਆਂ ਇੱਜ਼ਤਾਂ ਨੂੰ ਜਮਾਂ ਕੱਖਾਂ ਤੋਂ ਹੌਲਾ ਕਰਤਾ। ਮੈਂ ਕਹਿੰਦਾ ਲੋਕਾਂ ਦੇ ਦਿਮਾਗ ਹੀ ਇਸ ਮੋਬਾਈਲ ਨੇ ਸੁੰਨ ਕਰਤੇ ਕਿ ਜਮਾਂ ਹੀ ਕਈ ਤਾਂ ਜਮਾਂ ਹੀ ਇਸ ਕੰਮ 'ਚ ਇੰਨੀਆਂ ਕੁ ਅੰਨ੍ਹੀਆਂ ਹੋ ਗਈਆਂ ਕਿ ਉਹਨਾਂ ਨੂੰ ਹੋਰ ਕੁਝ ਦਿਸਦਾ ਹੀ ਨਹੀਂ, ਨਾ ਆਪਦੇ ਜਵਾਕ ਦਿਸਦੇ ਆ, ਨਾ ਆਪਦਾ ਘਰ ਵਾਲਾ ਦੀਂਹਦਾ, ਨਾ ਸਹੁਰਾ ਪਰਿਵਾਰ ਦੀਂਹਦਾ, ਨਾ ਪੇਕਾ ਪਰਿਵਾਰ ਦੀਂਹਦਾ, ਨਾ ਆਪਦੇ ਭਰਾ ਦਿਸਦੇ ਆ। ਫਿਰ ਉਹਨਾਂ ਔਰਤਾਂ ਨੂੰ ਮੇਰੀ ਇੱਕ ਸਲਾਹ ਆ ਛੋਟੀ ਜਿਹੀ ਕਿ ਤੁਸੀਂ ਵਿਆਹ ਤੋਂ ਬਾਅਦ ਵੀ ਬਾਹਰ ਮੂੰਹ ਮਾਰਨੋਂ ਨਹੀਂ ਹਟਦੀਆਂ। ਸਵਾਦ ਤਾਂ ਤਾਂ ਆ ਵੀ ਤੁਸੀਂ ਜਿਹਦੇ ਨਾਲ ਖੇਹ ਮਿੱਟੀ ਖਾਂਦੀਆਂ ਜੇ, ਉਹ ਬਹੁਤ ਤੁਸੀਂ ਆਪਣੇ ਘਰ ਵਾਲੇ ਤੋਂ ਸੋਹਣਾ ਸੁਨੱਖਾ ਲੱਭ ਲਿਆ ਹੋਵੇ, ਜਾਂ ਆਪਣੇ ਘਰ ਵਾਲੇ ਤੋਂ ਬੜਾ ਅਮੀਰ ਲੱਭ ਲਿਆ ਹੋਵੇ, ਜਾਂ ਉਹਨੇ ਤੁਹਾਡੇ ਨਾਂ ਤੇ ਕੋਈ 10 ਕਿੱਲੇ ਜ਼ਮੀਨ ਦੇ ਕਰ ਦਿੱਤੇ ਹੋਣ, ਜਾਂ ਕੋਈ ਪਲਾਟ ਕਰ ਦਿੱਤਾ, ਜਾਂ ਫਲੈਟ ਤੁਹਾਡੇ ਨਾਂ ਕਰ ਦਿੱਤਾ ਹੋਵੇ। ਬਿਲਕੁਲ ਨਹੀਂ। ਸਿਰਫ ਕਾਹਦੀ ਅੱਗ ਆ? ਜਿਸਮ ਦੀ ਅੱਗ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਜਿਸਮ ਦੀ ਅੱਗ ਨੇ ਪਤਾ ਨਹੀਂ ਕਿੰਨੇ ਕੁ ਘਰ ਉਜਾੜਤੇ ਤੇ ਕਿੰਨੇ ਕੁ ਹੋਰ ਉਜਾੜਨੇ ਆ। ਅੱਜ ਦੇ ਟਾਈਮ 'ਚ ਤਲਾਕ ਇੰਨੇ ਕੁ ਜ਼ਿਆਦਾ ਹੋ ਰਹੇ ਆ ਨਾ ਤੇਜ਼ੀ ਨਾਲ ਵੀ ਗੱਲਾਂ ਹੀ ਛੱਡ ਦਿਓ। ਤਲਾਕ ਹੋਣ ਦਾ ਕਾਰਨ ਕੀ ਆ? ਕਿ ਕੁੜੀਆਂ ਕਹਿੰਦੀਆਂ ਨੇ ਅਸੀਂ ਤਾਂ ਆਜ਼ਾਦ ਰਹਿਣਾ, ਸਾਨੂੰ ਸੱਸ ਨਾ ਟੋਕੇ, ਸਾਨੂੰ ਸਹੁਰਾ ਨਾ ਟੋਕੇ, ਸਾਨੂੰ ਘਰ ਵਾਲਾ ਨਾ ਰੋਕੇ, ਸਾਡਾ ਮੋਬਾਈਲ ਘਰ ਵਾਲਾ ਨਾ ਚੈੱਕ ਕਰੇ। ਕਹਿਣ ਦਾ ਮਤਲਬ ਇਹ ਆ ਕਿ ਹੁਣ ਦਾ ਟਾਈਮ ਇਹੋ ਜਿਹਾ ਆ ਗਿਆ ਵੀ ਵਿਆਹ ਦੇ ਰਿਸ਼ਤੇ ਤੋਂ ਲੋਕਾਂ ਦਾ ਛੇਤੀ ਮਨ ਭਰ ਜਾਂਦਾ। ਮੁੜ ਕੇ ਲੋਕੀ ਬਾਹਰ ਉੱਡਦੇ ਨੇ ਵੀ ਕੁਝ ਹੋਰ ਨਵਾਂ, ਕੁਝ ਹੋਰ ਨਵਾਂ। ਅੱਜ ਕੱਲ੍ਹ ਉਹ ਹਾਲ ਹੋ ਗਿਆ ਵੀ ਜਿਵੇਂ ਬੰਦਾ ਇੱਕ ਪੈਂਟ ਸ਼ਰਟ ਪਾ ਲੈਂਦਾ 2 ਦਿਨ, ਤੀਜੇ ਦਿਨ ਜੀ ਕਰਦਾ ਵੀ ਇਹਨੂੰ ਲਾਹ ਕੇ ਸਿੱਟ ਦਈਏ, ਕੋਈ ਨਵੀਂ ਪਾਈਏ। ਉਹ ਗੱਲ ਹੋ ਗਿਆ ਅੱਜ ਕੱਲ੍ਹ ਵਿਆਹ ਦੇ ਰਿਸ਼ਤੇ ਦਾ। ਅੱਜ ਕੱਲ੍ਹ ਕੁਛ ਕੁ ਕੁੜੀਆਂ ਦੇ ਦਿਮਾਗ ਐਡੇ ਕੁ ਭ੍ਰਿਸ਼ਟ ਹੋ ਗਏ ਆ ਕਿ ਉਹਨਾਂ ਨੂੰ ਵਿਆਹ ਕੱਪੜਿਆਂ ਵਾਂਗੂ ਲੱਗਦਾ ਵੀ 6 ਮਹੀਨੇ ਹੋ ਗਏ ਮੈਨੂੰ ਇਹਦੇ ਨਾਲ ਰਹਿੰਦੀ ਨੂੰ, ਵੀ ਮੇਰਾ ਮਨ ਭਰ ਗਿਆ, ਹੁਣ ਮੈਂ ਇਹਦੇ ਨਾਲ ਨਹੀਂ ਰਹਿਣਾ। ਅੱਜ ਦੇ ਟਾਈਮ 'ਚ ਤਲਾਕ ਇੰਨੀ ਕੁ, ਮੈਂ ਕਹਿੰਦਾ, ਜਲਦੀ ਹੋ ਰਹੇ ਆ, ਇੰਨੀ ਕੁ ਸਪੀਡ ਦੇ ਨਾਲ ਹੋ ਰਿਹਾ ਵੀ ਗੱਲਾਂ ਹੀ ਛੱਡ ਦਿਓ। ਲੋਕੀ ਕਹਿੰਦੇ ਵੀ ਧੀਆਂ ਬਚਾਓ, ਮੈਂ ਕਹਿੰਦਾ ਧੀਆਂ ਤਾਂ ਜਿਹੜੀਆਂ ਤੁਸੀਂ ਬਚਾਉਣੀਆਂ ਸੀ ਬਚਾ ਲਈਆਂ, ਪਰ ਹੁਣ ਪੁੱਤ ਬਚਾ ਲਓ ਓਏ। ਬਹੁਤ ਸਾਰੇ ਬੰਦੇ ਆ ਜਿਹੜੇ ਵਿੱਚੋਂ ਵਿੱਚ ਘੁੱਟ-ਘੁੱਟ ਕੇ ਮਰਦੇ ਪਏ ਆ ਇਹਨਾਂ ਗੱਲਾਂ ਕਰਕੇ। ਬਹੁਤ ਸਾਰੇ ਬੰਦੇ ਆ ਜਿਹੜੇ ਨਸ਼ਿਆਂ ਤੇ ਲੱਗ ਗਏ ਘਰ ਵਾਲੀ ਦੇ ਹੱਥੋਂ ਦੁਖੀ ਹੋ ਕੇ ਕਿ ਘਰ ਵਾਲੀ ਬਾਹਰ ਕਿਸੇ ਨਾਲ ਗੱਲਬਾਤ ਕਰਦੀ ਆ। ਬਹੁਤ ਸਾਰੇ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੇ ਆਤਮ ਹੱਤਿਆ ਕਰ ਲਈ ਦੁਨੀਆ ਨੂੰ ਅਲਵਿਦਾ ਕਹਿ ਕੇ, ਘਰ ਵਾਲੀ ਦੇ ਹੱਥੋਂ ਤੰਗ ਆ ਕੇ। ਪਹਿਲਾ ਜ਼ਮਾਨਾ ਹੁੰਦਾ ਸੀਗਾ ਕਿ ਬੰਦੇ ਨੂੰ ਆਪਦੀ ਘਰਵਾਲੀ ਤੇ ਰੱਬ ਜਿੱਡਾ ਯਕੀਨ ਹੁੰਦਾ ਸੀਗਾ ਤੇ ਘਰਵਾਲੀ ਨੂੰ ਆਪਦੇ ਬੰਦੇ ਤੇ ਰੱਬ ਜਿੱਡਾ ਯਕੀਨ ਹੁੰਦਾ ਸੀਗਾ। ਪਰ ਅੱਜ ਦੇ ਟਾਈਮ ਦੇ ਵਿੱਚ ਨਾ ਘਰਵਾਲੀ ਨੂੰ ਬੰਦੇ ਤੇ ਯਕੀਨ ਆ ਆਪਦੇ ਤੇ, ਨਾ ਬੰਦੇ ਨੂੰ ਘਰਵਾਲੀ ਤੇ ਯਕੀਨ ਆ। ਬਹੁਤ ਘੱਟ ਘਰ ਹੋਣਗੇ ਇਹੋ ਜਿਹੇ ਜਿੱਥੇ ਘਰਵਾਲੀ ਨੂੰ ਆਪਦੇ ਘਰ ਵਾਲੇ ਤੇ ਰੱਬ ਜਿੱਡਾ ਯਕੀਨ ਆ ਤੇ ਘਰ ਵਾਲੇ ਨੂੰ ਘਰਵਾਲੀ ਤੇ ਰੱਬ ਜਿੱਡਾ ਯਕੀਨ ਆ। ਮੈਂ ਕਹਿੰਦਾ ਉਹ ਘਰ ਸਵਰਗ ਹੀ ਆ। ਆਹ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਜਿਹੜੀ ਪਟਿਆਲੇ ਘਟਨਾ ਵਾਪਰੀ ਆ, ਉਹ ਕਰਨਲ ਦੀ ਘਰਵਾਲੀ ਵਾਲੀ। ਜਿੰਨਾ ਸਟੈਪ ਉਸ ਔਰਤ ਨੇ ਆਪਦੇ ਘਰ ਵਾਲੇ ਪਿੱਛੇ ਲਿਆ, ਮੈਂ ਬਈ ਉਹਨੂੰ ਸਲੂਟ ਕਰਦਾ ਕਿ ਇੱਕ ਔਰਤ ਨੇ ਆਪਦੇ ਘਰ ਵਾਲੇ ਪਿੱਛੇ ਐਡਾ ਤਗੜਾ ਸਟੈਪ ਲਿਆ ਯਾਰ। ਮੈਂ ਕਹਿੰਦਾ ਵਾਕਈ ਉਹ ਖਾਨਦਾਨੀ ਔਰਤ ਆ, ਵਾਕਈ ਉਸ ਔਰਤ ਦੇ ਦਿਲ ਵਿੱਚ ਆਪਦੇ ਘਰ ਵਾਲੇ ਲਈ ਐਡੀ ਇੱਜ਼ਤ ਆ, ਐਡਾ ਪਿਆਰ ਆ। ਨਹੀਂ ਤੇ ਅੱਜ ਕੱਲ੍ਹ ਔਰਤਾਂ ਦਾ ਕੀ ਹਾਲ ਹੋਇਆ ਪਿਆ, ਇਹ ਮੈਨੂੰ ਜ਼ਿਆਦਾ ਹੁਣ ਬੋਲਣ ਦੀ ਲੋੜ ਨਹੀਂ ਹੈਗੀ। ਪਰ ਮੈਂ ਉਹਨਾਂ ਔਰਤਾਂ ਨੂੰ ਇੱਕ ਸਲਾਹ ਦੇਣਾ ਚਾਹੁੰਦਾ ਕਿ ਜਿਹਦੇ ਨਾਲ ਤੁਸੀਂ ਲਾਵਾਂ ਲੈ ਲਈਆਂ ਗੁਰੂ ਦੀ ਹਜ਼ੂਰੀ 'ਚ, ਜਿੱਥੇ ਤੁਹਾਡੇ ਨਾਲ ਉਹ ਖੜ੍ਹ ਜੂ, ਉੱਥੇ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ। ਜੋ ਤੁਹਾਡੇ ਲਈ ਤੁਹਾਡਾ ਘਰ ਵਾਲਾ ਕਰ ਸਕਦਾ, ਤੁਹਾਡੇ ਲਈ ਕੋਈ ਨਹੀਂ ਕਰ ਸਕਦਾ। ਦੁੱਕੀ ਦੇ ਬੰਦਿਆਂ ਪਿੱਛੇ ਲੱਗ ਕੇ ਆਪਦੀਆਂ ਇੱਜ਼ਤਾਂ ਨਾ ਰੋਲੋ, ਠੀਕ ਆ? ਇਹ ਸਿਰਫ ਤੁਹਾਨੂੰ ਜਾਨੂ ਜਾਨੂ ਲਿੱਲੇ ਪੋਚੇ ਤਾਂ ਮਾਰਦੇ ਆ, ਇਹਨਾਂ ਨੇ ਤੁਹਾਡਾ ਜਿਸਮ ਨੋਚਣਾ ਹੁੰਦਾ, ਇਸ ਤੋਂ ਵੱਧ ਕੇ ਕੁਝ ਨਹੀਂ। ਜਿਸਮ ਨੋਚਣ ਤੋਂ ਬਾਅਦ ਤੁਹਾਡੀ ਪਿੰਡ 'ਚ ਬਦਨਾਮੀ ਕਰਦੇ ਆ, ਤੁਹਾਡੇ ਨਾਂ ਤੇ ਤਾੜੀਆਂ ਮਾਰਦੇ ਆ। ਤੁਸੀਂ ਆਪਦੇ ਧੀਆਂ ਪੁੱਤਾਂ ਦੇ ਮੱਥੇ ਤੇ ਕਲੰਕ ਨਾ ਲਾਓ, ਸ਼ਰਮ ਨੂੰ ਹੱਥ ਮਾਰੋ। ਸਾਰੀ ਉਮਰ ਇੱਕੋ ਜਿਹਾ ਕੁਝ ਕਰਨ ਲਈ ਨਹੀਂ ਹੁੰਦੀ। ਪਰ ਲੋਕਾਂ ਦੇ ਦਿਮਾਗ ਨੂੰ ਹੁਣ ਇੰਨਾ ਕੁ ਕਾਮ ਚੜ੍ਹ ਗਿਆ ਵੀ ਹੱਦਾਂ ਹੀ ਪਾਰ ਹੋ ਗਈਆਂ। ਬਾਕੀ ਮੈਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ ਭਰਾਵੋ। ਮੇਰਾ ਮਕਸਦ ਸੀਗਾ ਵੀ ਚੰਗਾ ਸੁਨੇਹਾ ਸਮਾਜ 'ਚ ਜਾਵੇ, ਖੌਰੇ ਕੋਈ ਮੇਰੀ ਗੱਲ ਸੁਣ ਕੇ ਇਸ ਰਸਤੇ ਤੋਂ ਪਿੱਛੇ ਮੁੜ ਕੇ ਆ ਜੇ। ਬਾਕੀ ਵੀਡੀਓ ਦੇਖਣ ਬਹੁਤ ਬਹੁਤ ਧੰਨਵਾਦ।